ਉਹ ਸੁੱਖੇ।
ਹਾਂ ਬਾਪੂ।
ਪੁੱਤ, ਕੰਬਾਈਨ ਵਾਲੇ ਨੂੰ ਪੁੱਛਣ ਦਾ।
ਉਹ ਬਾਪੂ, ਮੈਂ ਕਾਲੇ ਹੁਣਾਂ ਨੂੰ ਕਹਿ ਕੇ ਆਇਆ, ਉਹ ਕਹਿੰਦੇ ਪਰਸੋਂ ਨੂੰ ਮਸ਼ੀਨ ਲਾ ਦਾਂਗੇ ਤੁਹਾਡੇ।
ਉਹ ਪੁੱਤ, ਗੱਲ ਕਰੇ ਦੇ ਨਹੀਂ ਹੁੰਦਾ ਹੁੰਦਾ, ਅਗਲੇ ਦੀ ਜੇਬ 'ਚ ਐਡਵਾਂਸ ਪੈਸੇ ਪਾਈ ਦੇ ਨੇ ਥੋੜੇ ਬਹੁਤੇ।
ਓਹੋ, ਮੈਂ ਉਹਦੇ ਨਾਲ ਪੱਕੀ ਗੱਲ ਕਰਕੇ ਆਇਆ ਸਾਰੀ, ਉਹ ਕਹਿੰਦਾ ਪਰਸੋਂ ਨੂੰ ਸਵੇਰੇ ਹੀ ਤੁਹਾਡੇ ਮਸ਼ੀਨ ਲਾ ਦਾਂਗੇ, ਸਾਰੀ ਵੱਢ ਕੇ ਜਾਊਂਗਾ। ਨਾਲੇ ਮੈਂ ਉਹਨੂੰ ਟਰਾਲੀ ਨੂੰ ਕਹਿ ਕੇ ਆਇਆ। ਚੱਲ ਇਹ ਛੱਡ, ਮੈਂ ਨਾ ਇੱਕ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ।
ਹਾਂ, ਦੱਸ।
ਉਹ ਬਾਪੂ, ਮੈਂ ਨਾ ਕੱਲ ਕੁਲਵੀਰ ਹੁਣਾਂ ਦੇ ਘਰੇ ਗਿਆ ਸੀ।
ਹਾਂ।
ਉਹ ਮੈਂ ਨਾ ਸੀਰਤ ਦੇ ਰਿਸ਼ਤੇ ਬਾਰੇ ਗੱਲ ਕੀਤੀ ਸੀ ਉਹਨਾਂ ਨਾਲ।
ਹਾਂ।
ਉਹ ਕੁਲਵੀਰ ਦਾ ਪ੍ਰਾਹੁਣਾ ਮੈਨੂੰ ਹੋਰੇ ਬੋਲੀ ਲੱਗੀ ਉਹਦੀ, ਉਹਦਾ ਮੈਨੂੰ ਹੀ ਖਿੱਚ ਕੇ ਪੈ ਗਿਆ।
ਉਹ ਭਾਈ, ਖਿਜਣਾ ਹੀ ਐ, ਖਿਜੇ ਕੌਣ ਆ?
ਉਹ ਕਿਉਂ?
ਤੂੰ ਉਹਦੇ ਰਾਹ 'ਚ ਰੋੜਾ ਜੋ ਬਣ ਰਿਹਾ ਹੈ।
ਬਾਪੂ, ਕੀ ਮਤਲਬ ਆ ਤੇਰਾ?
ਮਤਲਬ ਸਿੱਧਾ ਜਿਹਾ ਹੈ। ਤੂੰ ਸੀਰਤ ਦਾ ਰਿਸ਼ਤਾ ਕਰਾਏਗਾ, ਜਿਹੜੇ ਸੀਰਤ ਦੇ ਹਿੱਸੇ 'ਚ ਦਸ ਕਿੱਲੇ ਜ਼ਮੀਨ ਦੇ ਆਉਂਦੇ ਐ, ਉਹ ਤਾਂ ਗਏ ਉਹਦੇ ਹੱਥੋਂ। ਕਿੱਥੇ ਵੀਹ ਤੇ ਖਾ ਰਿਹਾ ਹੁਣ, ਉਹ ਵੀ ਨੌ ਦਬਾਉਣ ਨੂੰ ਫਿਰਦਾ ਉਹ।
ਉਹ ਨਹੀਂ ਨਹੀਂ ਬਾਪੂ, ਉਹਦਾ ਸਾਰੇ ਟੱਬਰ ਦਾ ਕਿੰਨਾ ਕਰਦਾ, ਤੈਨੂੰ ਭੁਲੇਖਾ ਲੱਗ ਗਿਆ ਹੋਣਾ।
ਮਿੱਠਾ ਲੁੱਚਾ ਹੈ, ਮਿੱਠਾ ਮਿੱਠਾ ਲੁੱਚਾ ਜਾਣਦਾ ਕੀ ਹੁੰਦਾ? ਮੂੰਹ ਤੋਂ ਮਿੱਠਾ ਹੈ, ਅੰਦਰੋਂ ਚਾਕੂ ਹੈ, ਛੁਰੀ। ਉਹ ਐਡਾ ਦਿਲ ਦਾ ਪਾਪੀ ਆਦਮੀ ਹੈ ਨਾ, ਉਹ ਤਾਂ ਮੌਕਾ ਤਕਾਉਂਦਾ ਹੈ ਵੀ ਕਿਵੇਂ ਨਾ ਕਿਵੇਂ ਜਾਂ ਤਾਂ ਕੁੜੀ ਨੂੰ ਬਾਹਰ ਭਜਾਵਾਂ ਮੈਂ ਇੱਥੋਂ, ਜਾਂ ਕੁੜੀ ਨੂੰ ਕਿਸੇ ਇਹੋ ਜਿਹੇ ਬੰਦੇ ਨਾਲ ਵਿਆਹਾਂ ਜਿਹਦਾ ਸੌਦਾ ਪੱਤਾ ਮੈਂ ਆਪ ਕਰ ਜਾ।
ਬਾਪੂ, ਫਿਰ ਇਹ ਤਾਂ ਬਹੁਤ ਗਲਤ ਕੰਮ ਕਰ ਰਿਹਾ ਉਹ, ਆਪਾਂ ਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ।
ਕਿਵੇਂ ਰੋਕਾਂਗੇ? ਜੇ ਉਹਦੀ ਮਾਂ ਕੋਈ ਸਾਡੀ ਗੱਲ ਸੁਣੇ, ਸਾਡੇ ਨਾਲ ਗੱਲ ਕਰੇ, ਤਾਂ ਹੀ ਗੱਲ ਹੋ ਸਕਦੀ ਹੈ। ਉਹ ਤਾਂ ਬੁਲਾ ਕੇ ਰਾਜੀ ਨਹੀਂ, ਬੁਲਾ ਕੇ ਤਾਂ ਬੁਲਾ ਕੇ ਦੇਖ ਕੇ ਰਾਜੀ ਨਹੀਂ। ਤੇਰੇ ਚਾਚੇ ਦਾ ਜਦ ਦਾ ਭੋਗ ਪਿਆ ਹੈ, ਕਦੇ ਗੱਲ ਹੋਈ ਆਪਣੀ ਉਹਨਾਂ ਨਾਲ? ਕਦੇ ਆਈ ਹੈ ਉਹ? ਕਦੇ ਤੇਰੀ ਗੱਲ ਹੋਈ ਹੈ?
ਚੱਲ ਕੋਈ ਨਾ ਬਾਪੂ, ਆਪਾਂ ਨੂੰ ਨਾ ਸਹੀ ਟਾਈਮ ਦੇਖ ਕੇ ਉਹਨਾਂ ਨਾਲ ਗੱਲ ਕਰਨੀ ਪਊਗੀ।
ਮੈਂ ਐਂ ਕਰਦਾ, ਮੈਂ ਜਾ ਕੇ ਆਉਂਦਾ ਉਹਨਾਂ ਦੇ ਘਰੇ, ਉਹਨਾਂ ਨਾਲ ਗੱਲ ਕਰਦਾ ਦਰਸ਼ਨਾਂ ਨਾਲ, ਸਮਝ ਗਿਆ? ਕੁਲਵੀਰ ਨਾਲ ਗੱਲ ਕਰਦਾ, ਉਹਨੂੰ ਸਮਝਾਉਣਾ ਮੈਂ ਵੀ ਭਾਈ ਕਿਤੇ ਇਹਦੇ ਝਾਂਸੇ 'ਚ ਨਾ ਆ ਜਿਓ, ਇਹਦਾ ਕੋਈ ਰਿਸ਼ਤਾ ਨਾ ਲੈ ਬੈਠਿਓ ਕਰਾਇਆ ਹੋਇਆ।
ਚੱਲ ਕੋਈ ਗੱਲ ਨਹੀਂ, ਇਹ ਤਾਂ ਆਪਾਂ ਉਹਨਾਂ ਨੂੰ ਸਮਝਾ ਲਾਂਗੇ।
ਠੀਕ ਹੈ, ਲੈ ਕਰ ਤੂੰ ਹੁਣ ਚੱਲ ਘਰ ਨੂੰ, ਠੀਕ ਹੈ? ਮੈਂ ਮੋਟਰ ਤੇ ਜਾਇਆ, ਮੈਂ ਉੱਧਰਲੀ ਤੇ ਪਰਲੀ ਗੇੜਾ ਮਾਰਾਂ, ਇਹਨੇ ਚਾਹ ਚੂ ਬਣ ਜੂਗੀ।
ਚੱਲ ਦੇਖ ਲੈ ਫਿਰ, ਟਾਈਮ ਨਾਲ ਆ ਜੀ।
ਅਗਲੀ ਮੋਟਰ ਵੀ ਦੇਖ ਆਵਾਂ ਮੈਂ ਉਹਦੀ ਜੀ, ਉਧਰ ਵੀ ਦੇਖਣੀ ਹੈ ਜੀ ਕੀ ਹਾਲ ਹੀ ਲਾ ਉਹਦਾ। ਤੂੰ ਹਾਂ, ਮੈਂ ਚੱਲਦਾ।
ਚੱਲ ਚੰਗਾ ਫਿਰ।
ਓ ਬੱਲੇ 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 ਬੱਲੇ।